ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਤੇ ਅੱਜ ਬਈ ਫਿਰ ਤੋਂ ਹਾਜ਼ਰ ਹੋਏ ਆ ਬਾਸਮਤੀ ਦੀ ਤੇਜ਼ੀ ਮੰਦੀ ਰਿਪੋਰਟ ਲੈ ਕੇ। ਅੱਜ ਆਪਾਂ ਗੱਲ ਕਰਾਂਗੇ ਬਾਸਮਤੀ ਦੇ ਬਾਜ਼ਾਰ ਬਾਰੇ, ਕੀ ਹਲਚਲ ਹੈ, ਕਿੱਥੇ ਰੇਟ ਖੜੇ ਹੈ, ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਾਣ ਲਗੇ ਜੀ SNTC ਦੇ ਰੇਟ, ਉਸ ਤੋਂ ਬਾਅਦ ਗੱਲ ਕਰਦੇ ਹਾਂ ਕੀ ਹੈ ਬਾਜ਼ਾਰ ਦਾ ਹਾਲ। 1121 ਦਾ ਜਿਹੜਾ A+ quality the rate ਹੈ ਜੀ, ਉਹ 8500 ਰੁਪਏ ਹੈ। A grade ਹੈਗਾ 8300 ਰੁਪਏ, ਗੋਲਡਨ ਹੈਗਾ 7900 ਰੁਪਏ ਜੀ। ਉਸ ਤੋਂ ਬਾਅਦ 1718 ਦੀ ਗੱਲ ਕਰੀਏ, A+ ਹੈਗਾ 7500 ਰੁਪਏ ਜੀ। ਸਟੀਮ ਦਾ ਰੇਟ ਹੈਗਾ ਜੀ 7350 ਰੁਪਏ ਤੇ ਗੋਲਡਨ ਹੈਗਾ 6850 ਰੁਪਏ। ਹੁਣ ਜੇ ਆਪਾਂ ਇਹ ਰੇਟਾਂ ਦੀ ਗੱਲ ਕਰੀਏ, ਇਹ ਰੇਟ ਬਾਈ ਅੱਜ ਤੋਂ ਜਦੋਂ 15 ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ, ਉਦੋਂ ਵੀ ਇੱਥੇ ਸਟੇਬਲ ਸੀ ਤੇ ਹੁਣ ਵੀ ਇੱਥੇ ਸਟੇਬਲ ਹੈ। ਮਾਰਕੀਟ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ ਜੀ, ਰੇਟ ਵਧਣਗੇ ਜਾਂ ਰੇਟ ਘਟਣਗੇ। ਬਾਈ ਜੀ, ਹਾਲ ਦੀ ਘੜੀ ਨਾ ਤਾਂ ਕੋਈ ਐਂ ਦਾਅਵਾ ਕਰਕੇ ਕਹਿ ਸਕਦਾ ਵੀ ਰੇਟ ਵਧਣਗੇ ਤੇ ਨਾ ਹੀ ਕੋਈ ਦਾਅਵਾ ਕਰਕੇ ਐਂ ਕਹਿ ਸਕਦਾ ਵੀ ਘਟਣਗੇ, ਕਿਉਂਕਿ ਮਾਰਕੀਟ ਸਟੇਬਲ ਹੈ। ਹੁਣ ਅੰਦਾਜ਼ਾ ਲੱਗਦਾ ਹੁੰਦਾ ਜਿਹੜੇ ਮੰਨ ਕੇ ਚਲੋ ਬਾਹਰੋਂ ਆਰਡਰ ਆਉਣੇ ਹੁੰਦੇ ਆ। ਹੁਣ ਨਾ ਤਾਂ ਕੋਈ ਬਾਹਰੋਂ ਆਰਡਰ ਆਇਆ ਆ। ਤੁਸੀਂ ਹੁਣ 1509 ਦੀ ਰੇਟ ਵੇਖ ਲਓ, ਇਹ 7250 ਦੇ ਖੜੇ ਆ। ਉਧਰ ਬਾਅਦ 1401 ਦੇ ਵੇਖ ਲਓ, ਇਹ 7100 ਦੇ ਖੜਾ, 1885 ਵੀ 7200 ਦੇ ਖੜਾ। ਜਿਹੜੇ ਸਟੇਬਲ ਆ ਬਾਈ, ਅੱਜ ਤੋਂ 15 ਦਿਨ ਪਹਿਲਾਂ ਵੀ ਇੱਥੇ ਖੜੇ ਸੀਗੇ ਤੇ ਹੁਣ ਵੀ ਇੱਥੇ ਖੜੇ ਆ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਅੰਦਾਜ਼ਾ ਕਿਹੜੀਆਂ ਚੀਜ਼ਾਂ ਦੇ ਆਧਾਰ ਤੇ ਲਾਈ ਜਾ ਰਿਹਾ। ਨਾ ਤਾਂ ਕੋਈ ਬਾਹਰੋਂ ਆਰਡਰ ਮਿਲਿਆ ਹਜੇ, ਨਾ ਕੋਈ ਡੀਲ ਹੋਈ ਹੈ, ਨਾ ਕੋਈ ਖਪਤ ਵਧੀ ਹੈ, ਨਾ ਘਟੀ ਹੈ। ਫਿਰ ਅੰਦਾਜ਼ੇ ਕਿਹੜੀਆਂ ਗੱਲਾਂ ਤੇ? ਕਿਸਾਨ ਨੂੰ ਬੁੱਧੂ ਨਾ ਬਣਾਓ, ਠੀਕ ਹੈ। ਜਿਹੜੇ ਹਿਸਾਬ ਨਾਲ ਉਹ ਆਪਦਾ ਐਕਸਪੈਂਡੀਚਰ ਵਧਾ ਰਿਹਾ ਜਾਂ ਮੰਨ ਕੇ ਚਲੋ ਖਰਚਾ ਵਾਧਾ ਘਾਟਾ ਕਰ ਰਿਹਾ, ਉਹਨੂੰ ਕਰਨ ਦਿਓ, ਉਹਨੂੰ ਆਪਦੇ ਸੋਚਣ ਦਿਓ, ਠੀਕ ਹੈ, ਕਿਉਂਕਿ ਵਪਾਰ ਨੂੰ ਕਿਸੇ ਨੇ ਨਹੀਂ ਫੜ ਸਕਿਆ। ਪਰ ਰੌਲਾ ਇਹ ਹੈ ਵੀ ਜਿਹੜੀਆਂ ਆਪਾਂ ਫੋਕੀਆਂ ਐਵੇਂ ਅਫਵਾਹਾਂ ਉਡਾਈ ਜਾਂਦੇ ਆ, ਉਹਦੇ ਨਾਲ ਬਈ ਕਿਸੇ ਦਾ ਕੂੰਡਾ ਨਾ ਕਰਾਓ। ਹਾਲ ਦੀ ਘੜੀ ਬਈ ਮਾਰਕੀਟ ਸਟੇਬਲ ਹੈ। ਜਿਹੜਾ ਹੁਣ 17 18 ਦਾ ਰੇਟ ਚੱਲ ਰਿਹਾ, ਉਹ 3350 ਰੁਪਏ ਚੱਲ ਰਿਹਾ। 11 21 3700 ਰੁਪਏ ਦੀ ਰੇਂਜ ਦੇ ਵਿੱਚ ਚੱਲ ਰਿਹਾ। ਅਪਗ੍ਰੇਡ ਥੋੜਾ ਜਿਹਾ ਹੈਗਾ ਜੀ, 4100 ਰੁਪਏ ਦਾ ਰੇਟ ਹੈਗਾ ਜਿਹੜਾ ਹੱਥੀਂ ਕਟਾਈ ਵਾਲਾ ਜਿਹੜਾ ਝੋਨਾ ਉਹਦਾ ਹੈਗਾ ਰੇਟ। ਪਰ ਜੇ ਆਪਾਂ ਗੱਲ ਕਰੀਏ, ਸਟੇਬਲ ਹੀ ਹੈ। ਐਂ ਨਹੀਂ ਵੀ ਕੋਈ ਵੱਡਾ ਧੜੱਲੇਦਾਰ ਕੋਈ ਕੰਮ ਹੋ ਗਿਆ ਹੋਵੇ, ਰੇਟ ਉੱਥੇ ਹੀ ਖੜੇ ਆ ਜੀ, ਕੋਈ ਰੇਟਾਂ 'ਚ ਕੋਈ ਫਰਕ ਨਹੀਂ ਆਇਆ। ਹਾਂ, ਜੇ ਤੁਹਾਨੂੰ ਲੱਗਦਾ ਵੀ ਕੋਈ ਗਲਤ ਫਹਿਮੀ ਹੋ ਸਕਦੀ ਹੈ, ਬਾਈ ਜੀ ਆਨਲਾਈਨ ਜਿੱਥੇ ਮਰਜ਼ੀ ਚੈੱਕ ਕਰੋ, ਹਰੇਕ ਥਾਂ 'ਤੇ ਸੇਲੇ ਚੌਲ ਦਾ ਰੇਟ ਪਿਆ। ਧੰਨਵਾਦ ਜੀ।